ਸਿਆਸਤ ਹੈ ਜੀ, ਇਹ ਗਵਰਨਮੈਂਟ ਦੀ ਸਿਆਸਤ ਹੁੰਦੀ ਹੈ, ਪਿੰਡਾਂ ਵਾਲੇ ਬੰਦਿਆਂ ਦੀ ਸਿਆਸਤ ਹੁੰਦੀ ਹੈ। ਹੁਣ ਮੈਂ ਚੋਰ ਹਾਂ ਜੀ, ਕਿਸੇ ਵੀ ਚੀਜ਼ ਦਾ ਮੈਂ ਚੋਰ ਹਾਂ, ਮੇਰੇ ਤੇ ਪਰਚਾ ਪਾਊ, ਮੈਨੂੰ ਫੜੂ ਸਰਕਾਰ ਜਦੋਂ ਮੈਂ ਕਿਸੇ ਚੋਰ ਹਾਂ। ਮੈਂ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਜੀ, ਇਹਦੇ ਬਾਰੇ ਤਾਂ ਅਸੀਂ ਕਹਿ ਨਹੀਂ ਸਕਦੇ। ਅਸੀਂ ਤਾਂ ਆਪਦੇ ਹੱਕ ਮੰਗਣੇ ਆ ਵੀ ਸਾਡੇ ਹੱਕ ਸਹੀ ਮਿਲਣ, ਸਾਨੂੰ ਬੀਜ ਸਹੀ ਮਿਲਣ, ਸਾਨੂੰ ਸਪਰੇਹਾਂ ਸਹੀ ਮਿਲਣ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣ। ਜਿਹੜੇ ਸਾਡੇ ਮਸਲੇ ਨੇ, ਇਹ ਸਿਆਸਤ ਹੈ, ਇਹ ਸਿਆਸਤ ਹੈ। ਸਿਆਸਤ ਅਸੀਂ ਨਹੀਂ ਵੜਨਾ, ਮੈਂ ਤਾਂ ਵੜਨਾ ਹੀ ਨਹੀਂ, ਲੋਕ ਭਾਵੇਂ ਵੜੀ ਜਾਣ। ਬਣਦੇ ਆ ਇਹ ਸਿਆਸੀ ਲੋਕ ਪਿੰਡਾਂ 'ਚ ਹੀ ਹਜੇ ਖੜੇ ਆ, ਮੁੱਛਾਂ ਚੱਕਦੇ ਆ, ਉਹ ਸਾਨੂੰ ਪਾੜਦੇ ਆ। ਪਿੰਡੀ ਇਹੋ ਜਿਹਾ ਨਸ਼ਾ ਹੋ ਗਿਆ ਜੀ ਜਿਹੜਾ ਕਿਤੇ ਦੁਨੀਆ ਨੇ ਦੇਖਿਆ ਨਾ ਹੋਵੇ। ਪੁੱਤ ਪੁੱਤ ਮਾਂ ਨੂੰ ਮਾਰੀ ਜਾਂਦਾ, ਧੀਆਂ ਬਾਹਰ ਅੰਦਰ ਹੋਰ ਬਾਕੀ ਜੀ। ਪਰ ਹੁਣ ਜਿਹੜੀ ਖੁੰਡ ਚਰਚਾ ਹੈ ਉਹ ਬੜੀ ਦੌੜੀ ਹੋਈ ਹੈ ਇੱਧਰ ਨੂੰ, ਬੜੀ ਦੌੜ ਕੇ ਉਹ ਮਤਲਬ ਪੰਜਾਬ ਦਾ ਨੁਕਸਾਨ ਕਰਾਉਣ ਨੂੰ ਤੁਰੀ ਹੋਈ ਹੈ ਵੀ ਜੇ ਪੰਜਾਬ ਦਾ ਨੁਕਸਾਨ ਹੋਊ ਜਾਂ ਇਹ ਪਾੜਾਂਗੇ ਲੋਕਾਂ ਨੂੰ। ਦੇਖੋ ਜੀ, ਜਿੱਦੇ ਦੀਆਂ ਸਾਡੀਆਂ ਵੋਟਾਂ ਬਣੀਆਂ, ਸਾਡਾ ਮੁਲਕ ਉਦੋਂ ਦਾ ਇਹਨਾਂ ਨੇ ਸਾਡਾ ਭਾਈਚਾਰਾ, ਸਾਡਾ ਸਿੱਖੀ ਧਰਮ, ਜਿੰਨੇ ਵੀ ਧਰਮ ਨੇ ਸਾਰੇ ਧਰਮ ਧਰਮ ਤੇ ਸਿਆਸਤ ਵਾੜ ਕੇ ਧਰਮ ਨੂੰ ਬਰਬਾਦ ਕਰ ਦਿੱਤਾ। ਸਿਆਸਤ ਵਾੜ ਕੇ ਧਰਮ ਦਾ ਨੁਕਸਾਨ, ਧਰਮ ਦੇ ਨਾਂ ਤੇ ਹੋਰ ਦੰਗੇ ਕਰਾ ਕੇ ਕੋਈ ਨਾ ਕੋਈ ਸਿਆਸੀ ਪਾਰਟੀਆਂ ਹੋਰ ਦੰਗੇ ਕਰਕੇ ਮਤਲਬ ਦੁਨੀਆ ਨੂੰ ਵੀ ਏਕਾ ਨਾ ਬਣ ਜੇ, ਕਿਤੇ ਆਪਦੇ ਹੱਕ ਮੰਗ ਨਾ ਲੈਣ। ਜਦੋਂ ਹੁਣ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਉਦੋਂ ਦਿੱਲੀ ਮੋਰਚੇ ਦੇ ਕਾਰਨ ਬਣੀ ਹੈ, ਕਿਉਂਕਿ ਲੋਕ ਅੱਕ ਗਏ ਵੀ ਪਾ ਦਿਓ। ਹਰੇਕ ਦੇ ਜਵਾਕ ਨੇ ਅਠਾਰਾਂ ਸਾਲ ਤੋਂ ਲੈ ਕੇ ਨੌ ਸਾਲ ਦੇ ਬੱਚੇ ਤੱਕ ਕੁੱਲ ਨੇ ਇਹਦੀ ਸਰਕਾਰ ਬਣਾਤੀ। ਸਰਕਾਰ ਬਣਾਉਣ ਵੇਲੇ ਇਹਨਾਂ ਦੀ ਸਿਆਸਤ ਸੁਣੋ ਜੀ, ਸਿਆਸਤ ਇਹ ਕਹਿੰਦਾ ਵੀ ਮੈਂ ਹਜ਼ਾਰ ਹਜ਼ਾਰ ਰੁਪਈਆ ਕੁੱਲ ਗਰੀਬ ਦੀ ਧੀ ਨੂੰ, ਅਮੀਰ ਦੀ ਧੀ ਨੂੰ ਤੇ ਆਮ ਬੰਦੇ ਨੂੰ ਹਜ਼ਾਰ ਹਜ਼ਾਰ ਰੁਪਈਆ ਦਊਂ। ਇਹ ਕਿਸੇ ਨੇ ਨਾ ਰੁਪਈਆ ਦਿੱਤਾ, ਨਾ ਕੋਈ ਹੋਰ ਦਿੱਤਾ, ਨਾ ਜ਼ਿਮੀਂਦਾਰ ਨੂੰ ਕੋਈ ਭਾਅ ਕਿਸੇ ਵੀ ਚੀਜ਼ ਦਾ ਰੇਟ ਨਹੀਂ ਮਿਲਦਾ। ਕਿਸਾਨ ਕੀ ਕਰਨ ਵਿਚਾਰੇ, ਅੱਗੇ ਉਹ ਸੜਕਾਂ ਤੇ ਰੁਲਦੇ ਫਿਰਦੇ ਆ। ਉਹ ਬਿਲਕੁਲ ਗਲਤ ਬੋਲ ਰਹੀ ਆ। ਉਹ ਕਹਿੰਦੇ ਇੱਥੇ ਦਿਹਾੜੀਆਂ ਫਿਰਦੀਆਂ ਨੇ, ਦਿਹਾੜੀਆਂ ਰੱਖੀਆਂ ਨੇ ਇਹਨਾਂ ਨੇ ਦਿੱਲੀ ਮੋਰਚੇ 'ਚ। ਅਸੀਂ ਪੂਰਾ ਸਾਲ ਵਾਂਗੂ ਮੋਰਚੇ 'ਚ ਸਿਰ ਖੁਦ ਆਪ ਰਹੇ ਹਾਂ, ਸਾਰੀ ਸੇਵਾ ਸੰਭਾਲੀ ਹੈ ਲੰਗਰਾਂ ਦੀ, ਸਾਰੀ ਡਿਊਟੀ ਪੂਰੀ ਕੀਤੀ ਹੈ ਜੀ। ਸਾਡਾ ਹੱਕ ਤਾਂ ਕੋਈ ਡੰਡੇ ਨਾਲ ਹੀ ਹੋ ਸਕਦਾ, ਨਹੀਂ ਸਾਡਾ ਹੱਕ ਨਾ ਕੋਈ ਸਰਕਾਰ ਨਾ ਕੋਈ ਹੋਰ। ਧਰਮ ਸਿਆਸਤ ਨੇ ਬਰਬਾਦ ਕਰਕੇ ਰੱਖਤਾ ਜੀ ਜਿਹੜਾ ਆਪਣਾ ਧਰਮ ਹੈ। ਹੁਣ ਸਿਆਸਤ ਕੀ ਚੱਲ ਰਹੀ ਹੈ, ਦਸ ਤਰੀਕ ਨੂੰ ਮਤਲਬ ਚੋਣ ਜਾਬਤਾ ਲੱਗ ਰਿਹਾ ਹੈ, ਦਸ ਤਰੀਕ ਨੂੰ ਜਿਹੜੀ ਆ ਮੂਹਰੇ ਦਸ ਤਰੀਕ ਆਊ। ਹੁਣ ਮੋਦੀ ਕਹਿ ਰਿਹਾ, ਮੋਦੀ ਹੁਣ ਕਹਿੰਦਾ ਵੀ ਮੈਂ ਤੁਹਾਡੇ ਫੈਸਲੇ ਆ ਮਾੜੇ ਮੋਟੇ ਉਹ ਕਰ ਦੂੰਗਾ। ਅੱਜ ਦੀ ਸਰਕਾਰ ਜਿਹੜੀ ਅੱਜ ਦੀ ਭਗਵੰਤ ਮਾਨ ਦੀ ਸਰਕਾਰ ਹੈ, ਇਹਦੀ ਡੀਸੀ ਵੀ ਨਹੀਂ ਸੁਣ ਰਿਹਾ। ਇਹਦੀ ਡੀਸੀ ਕਿਉਂ ਨਹੀਂ ਸੁਣ ਰਿਹਾ? ਕਿਉਂਕਿ ਮੋਦੀ ਦੀ ਚੱਲਦੀ ਹੈ। ਮੋਦੀ ਦੀ ਚੱਲਣ ਦੇ ਕਾਰਨ ਸਾਡੇ ਪੰਜਾਬ ਦੇ ਵਿੱਚ ਕੰਪਨੀਆਂ ਆਉਣਾ ਚਾਹੁੰਦੀਆਂ, ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੀਆਂ। ਨਸ਼ਾ ਪਿੰਡ ਪਿੰਡ ਹੀ ਇਹੋ ਜਿਹਾ ਨਸ਼ਾ ਹੋ ਗਿਆ ਜੀ ਜਿਹੜਾ ਕਿਤੇ ਦੁਨੀਆ ਨੇ ਦੇਖਿਆ ਨਾ ਹੋਵੇ। ਪੁੱਤ ਪੁੱਤ ਮਾਂ ਨੂੰ ਮਾਰੀ ਜਾਂਦਾ, ਧੀਆਂ ਬਾਹਰ ਅੰਦਰ ਹੋਰ ਬਾਕੀ ਜੀ। ਸਾਡਾ ਸਾਰਾ ਦੇਸ਼ ਜਿਹੜਾ ਉਹ ਬਾਹਰ ਨੂੰ ਜਾ ਰਿਹਾ, ਕਿਉਂਕਿ ਸਾਡਾ ਦੇਸ਼ ਵੀ ਤਰੱਕੀ ਕਰ ਸਕਦਾ ਹੈ। ਜੇ ਸਾਡਾ ਮੁੱਖ ਮੰਤਰੀ ਜਾਂ ਕੋਈ ਹੋਰ ਲੀਡਰ ਸਾਫ਼ ਹੋਊ, ਦਿਲ ਦਾ ਜਮ੍ਹਾਂ ਸਾਫ਼ ਹੋਊ, ਤਾਂ ਸਾਨੂੰ ਹੱਕ ਦਿੱਤੇ ਜਾਣਗੇ, ਨਹੀਂ ਸਾਨੂੰ ਹੱਕ ਨਹੀਂ ਮਿਲਦੇ ਜੀ। ਅਸੀਂ ਇਸੇ ਪਿੰਡਾਂ 'ਚ ਹੁੰਦੇ ਆ, ਪਿੰਡਾਂ 'ਚ ਹੁੰਦੇ ਆ। ਹੁਣ ਆਹ ਦੋ ਚਾਰ ਦਿਨਾਂ ਦੀ ਗੱਲ ਹੈ, ਜਸਵੀਰ ਬਾਦਲ ਆਪਾਂ ਨਿੰਦਿਆ ਨਹੀਂ ਕਿਸੇ ਦੀ ਕਰਨੀ, ਨਾ ਆਪਾਂ ਕਿਸੇ ਵਿਰੋਧੀ ਪਾਰਟੀ ਦੀ ਗੱਲ ਕਰਨੀ ਹੈ।
ਜਿਹੜਾ ਮੈਂ ਗੀਤ ਪੇਸ਼ ਕਰਨ ਲੱਗਿਆ, ਕਈ ਬਾਈਆਂ ਨੇ ਸੁਣਿਆ, ਫਰਮਾਇਸ਼ ਆਈ ਹੈ।
ਜਸਵੀਰ ਬਾਦਲ ਕਹਿੰਦਾ ਜੀ ਭਗਵੰਤ ਮਾਨ ਮਗਰ ਬੰਦੇ ਤੁਰੇ ਫਿਰਦੇ ਆ, ਉਹ ਤਾਂ ਜੀ ਪਿੰਡ ਪਿੰਡ ਹੀ ਨੇ, ਉਹ ਤਾਂ ਹੁਣ ਸਾਡੇ ਪਿੰਡ ਵੀ ਗੱਲਾਂ ਸਾਡੇ ਪਿੰਡ ਵੀ ਗੱਲਾਂ ਹੀ ਕਹਿ ਰਹੇ ਨੇ ਅੱਗੇ ਉਗਰਾਹਾਂ ਪਾਰਟੀ ਦਿੱਲੀ ਨੂੰ ਜਾਂਦੀ ਨਹੀਂ, ਦਿੱਲੀ ਨੂੰ ਜਾਂਦੀ ਨਹੀਂ।
ਉਹ ਇਸ ਤਰ੍ਹਾਂ ਦਾ ਗੀਤ ਹੈ, ਘਰੇ ਕਿਸਾਨ ਕਹਿੰਦਾ ਮੈਂ ਮਹਿੰਗਾ ਟਰੈਕਟਰ ਅੱਠ ਸੌ ਪਚਵੰਜਾ ਲਿਆਉਣਾ।
ਮੈਂ ਕਿਹਾ ਜਿਵੇਂ ਸਾਨੂੰ ਆਖੂਗੇ ਆਗੂ, ਅਸੀਂ ਤਾਂ ਉਸ ਲੋਟ ਜਾਵਾਂਗੇ।
ਘਰ ਵਾਲੇ ਕਹਿੰਦੇ ਆ ਵੀ ਕੋਈ ਦੁਕਾਨਾਂ ਲਿਆਉ, ਆਪਾਂ ਟਾਈਮ ਹੀ ਕੱਢਣਾ,
ਇਹ ਤਾਂ ਅਸੀਂ ਪਿੰਡ ਪਿੰਡੀ ਸਰ ਅਸੀਂ ਤਾਂ ਪਾਉਂਦੇ ਨਹੀਂ,
ਜੇ ਕੰਗਣਾ
ਸੋਚ ਨਾਲ ਚੱਲਣਾ, ਇਹਦੇ ਵਿੱਚ ਇਹ ਘਰੋਂ ਗੱਲਾਂ ਸੁਣੋ।
ਅਸੀਂ ਤਾਂ ਪਾਉਂਦੇ ਨਹੀਂ, ਤਾਂ ਲੋਕਾਂ ਨੂੰ ਵੀ ਕਹਿੰਦੇ ਆ ਵੀ ਵੋਟਾਂ ਨੂੰ ਤੁਹਾਡਾ ਮਸਲੇ ਹੱਲ ਨਹੀਂ ਕਰਨੇ। ਪਰ ਜਿਹੜੇ ਲੋਕ ਨੇ ਜਿਹੜੇ ਲੋਕ ਨੇ ਅਜੇ ਪਿੰਡਾਂ 'ਚ ਲੋਕ, ਉਹ ਜਿਹੜੇ ਪਿੰਡਾਂ ਦੇ ਪਹਿਲਾਂ ਬੰਬਰ ਸਰਪੰਚ ਨੇ, ਉਹ ਵਿੱਚ ਮਜਬੀ ਸਿੰਘ ਸਰਪੰਚ ਨੇ, ਉਹਨਾਂ ਦੇ ਮਤਲਬ ਨੱਥ ਮਾਰ ਲੈਂਦੇ ਨੇ।
ਕਿਸਾਨ ਕੀ ਕਹਿੰਦਾ, ਕਿਸਾਨ ਦੇ ਘਰੋਂ ਆਈ ਗੀਤ ਇਹ।
ਨੱਥ ਮਾਰ ਕੇ ਜੇ ਕਹਿੰਦੇ ਭਾਈ ਆਹ ਪਿੰਡ ਦਾ ਸਾਂਝਾ ਕੰਮ ਹੈ ਕਰ, ਉਹ ਕਹਿੰਦੇ ਵੀ ਸਾਡੀ ਹਕੂਮਤ ਤੋਂ ਬਿਨਾਂ ਹੋ ਨਹੀਂ ਰਿਹਾ।
ਤੋਰ ਫੇਰੇ ਨੂੰ ਆਸ਼ਾ ਹੈ ਜੀਲੇ ਵੀ ਕੱਖਾਂ ਨੂੰ, ਤੋਰ ਫੇਰੇ ਨੂੰ ਆਸ਼ਾ ਹੈ ਜੀਲੇ ਵੀ ਕੱਖਾਂ ਨੂੰ, ਵੱਡੇ ਟਰੈਕਟਰ ਬਿਨਾਂ ਨੀ ਸਰਦਾ ਜੱਟੀਏ ਜੱਟਾਂ ਨੂੰ, ਉਹ ਵੱਡੇ
ਇਹੀ ਗੱਲ ਸਾਡੇ ਸਰਕਾਰ ਤੇ ਸਿਆਸਤ 'ਚ, ਸਿਆਸਤ ਸਾਡੇ ਮੂਹਰੇ ਵੜ ਰਹੀ ਹੈ। ਸਿਆਸਤ ਨੇ ਸਾਡੇ ਧਰਮ ਦੇ ਕਿਤੇ ਗੁੱਟ ਕੇ ਪੜਵਾਤੇ, ਕਿਤੇ ਧਰਮ ਤੇ ਕੋਈ ਹੈ ਅਟੈਕ
ਹਾਂ
ਟਰੈਕਟਰ ਬਿਨਾਂ ਨੀ ਸਰਦਾ ਜੱਟੀਏ ਜੱਟਾਂ ਨੂੰ।
ਕਰਾਤਾ। ਹੁਣ ਅੰਮ੍ਰਿਤਸਰ ਲਾ ਲਓ ਜੀ, ਕਰੋੜਾਂ ਕਰੋੜਾਂ ਰੁਪਈਆ ਚੜ੍ਹਦਾ, ਉਹ ਜੇ ਹੁਣ ਸਾਰੇ ਲੋਕਾਂ ਨੂੰ ਵੰਡਣ, ਉੱਥੇ ਵੀ ਲੜਾਈ ਝਗੜੇ ਸਿਆਸਤ ਨੇ ਕਰਾਏ ਨੇ। ਜਿਹੜੀ ਸਿਆਸਤ ਹੈ, ਸਿਆਸਤ ਵੱਡੀ ਹੈ।
ਹਾਂ ਭਾਨੇ ਸਿੱਧੂ ਨੂੰ ਕਿਵੇਂ ਦੇਖਦੇ ਜਿਹੜਾ ਅੰਦਰ ਭੇਜਿਆ?
ਭਰੀ ਮੱਕੀ ਤੂੰ ਫਿਰਦਾ ਡੇਲੀ ਪੂਰ ਚੜਾਵੇਂਗਾ, ਭਰੀ ਮੱਕੀ ਤੂੰ ਫਿਰਦਾ ਡੇਲੀ ਪੂਰ ਚੜਾਵੇਂਗਾ, ਦੱਸ ਦੇ ਮੈਨੂੰ ਕਿਹੜਾ ਨਵਾਂ ਪੁਰਾਣਾ ਲਿਆਵੇਂਗਾ, ਸਮਝ ਨਹੀਂ ਆਉਂਦੀ ਕਿਹੜਾ ਨਵਾਂ ਪੁਰਾਣਾ ਲਿਆਵੇਂਗਾ।
ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਜੀ, ਇਹਦੇ ਬਾਰੇ ਤਾਂ ਅਸੀਂ ਕਹਿ ਨਹੀਂ ਸਕਦੇ। ਅਸੀਂ ਤਾਂ ਆਪਦੇ ਹੱਕ ਮੰਗਣੇ ਆ ਵੀ ਸਾਡੇ ਹੱਕ ਸਹੀ ਮੰਨਣ, ਸਾਨੂੰ ਬੀਜ ਸਹੀ ਮਿਲਣ, ਸਾਨੂੰ ਸਪਰੇਹਾਂ ਸਹੀ ਮਿਲਣ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣ। ਜਿਹੜੇ ਸਾਡੇ ਮਸਲੇ ਨੇ, ਇਹ ਸਿਆਸਤ ਹੈ, ਇਹ ਸਿਆਸਤ ਹੈ, ਸਿਆਸਤ ਅਸੀਂ ਨਹੀਂ ਵੜਨਾ, ਮੈਂ ਤਾਂ ਵੜਨਾ ਹੀ ਨਹੀਂ, ਲੋਕ ਭਾਵੇਂ ਵੜੀ ਜਾਣ।
ਹੂੰ
ਪਰ ਹੁਣ ਜਿਹੜੀ ਖੁੰਡ ਚਰਚਾ ਹੈ ਉਹ ਬੜੀ ਦੌੜੀ ਹੋਈ ਹੈ ਇੱਧਰ ਨੂੰ, ਬੜੀ ਦੌੜ ਕੇ ਉਹ ਮਤਲਬ ਪੰਜਾਬ ਦਾ ਨੁਕਸਾਨ ਕਰਾਉਣ ਨੂੰ ਤੁਰੀ ਹੋਈ ਹੈ ਵੀ ਜੇ ਪੰਜਾਬ ਦਾ ਨੁਕਸਾਨ ਹੋਊ ਜਾਂ ਇਹ ਪਾੜਾਂਗੇ ਲੋਕਾਂ ਨੂੰ।
ਨਵਾਂ ਲਿਆਉਂਦਾ ਅਕਬਰ ਦਾ ਖੜਾ ਸ਼ੈੱਡ ਬਣਾਵੇਗਾ, ਨਵਾਂ ਲਿਆਉਂਦਾ ਅਕਬਰ ਦਾ ਖੜਾ ਸ਼ੈੱਡ ਬਣਾਵੇਗਾ,
ਹੂੰ
ਪਰ ਹੁਣ ਜਿਹੜੀ ਖੁੰਡ ਚਰਚਾ ਹੈ ਉਹ ਬੜੀ ਦੌੜੀ ਹੋਈ ਹੈ ਇੱਧਰ ਨੂੰ, ਬੜੀ ਦੌੜ ਕੇ ਉਹ ਮਤਲਬ ਪੰਜਾਬ ਦਾ ਨੁਕਸਾਨ ਕਰਾਉਣ ਨੂੰ ਤੁਰੀ ਹੋਈ ਹੈ ਵੀ ਜੇ ਪੰਜਾਬ ਦਾ ਨੁਕਸਾਨ ਹੋਊ ਜਾਂ ਇਹ ਪਾੜਾਂਗੇ ਲੋਕਾਂ ਨੂੰ, ਵੀ ਫੇਰ ਦੁਬਾਰੇ ਦਿੱਲੀ ਦਾ ਮੋਰਚਾ ਸੰਘਰਸ਼ ਨਹੀਂ ਵੱਜਣਾ।
ਨਵਾਂ ਲਿਆਉਂਦਾ ਅਕਬਰ ਦਾ ਖੜਾ ਸ਼ੈੱਡ ਬਣਾਵੇਗਾ, ਨਵਾਂ ਲਿਆਉਂਦਾ ਅਕਬਰ ਦਾ ਖੜਾ ਸ਼ੈੱਡ ਬਣਾਵੇਗਾ, ਮਾਰ ਗਿਆ ਕੱਲ ਵੇਲਾ ਨੀ ਬਿੱਲੂ ਆਪਣੇ ਲਾਰੇ ਦਾ,
ਵੀ ਇਹ ਸਿਆਸਤ ਆ ਜਿਹੜੀ ਇਹਨਾਂ ਨੂੰ ਜਿਵੇਂ ਰੰਗਰੇਟੇ ਨੂੰ ਫੜਿਆ ਜਾਂ ਭਾਨੇ ਨੂੰ ਫੜਿਆ, ਕੀ
ਹਾਂ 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 ਇਹ ਇਹ ਸਿਆਸਤ ਹੈ ਜੀ, ਇਹ ਗਵਰਨਮੈਂਟ ਦੀ ਸਿਆਸਤ ਹੁੰਦੀ ਹੈ, ਪਿੰਡਾਂ ਵਾਲੇ ਬੰਦਿਆਂ ਦੀ ਸਿਆਸਤ ਹੁੰਦੀ ਹੈ।
ਪੈਸੇ ਦਾ ਉਹੀ ਲਿਆਂਦਾ ਜੱਗ ਤੇ ਜਿਉਂਦਾ ਬੰਦਾ ਨੀ, ਲਾਲ ਟਮਾਟਰੀ ਲਿਆਉਂਗਾ ਅੱਠ ਸੌ ਪਚਵੰਜਾ ਨੀ, ਲਾਲ ਟਮਾਟਰੀ ਮੈਂ ਆਉਣਾ ਅੱਠ ਸੌ ਪਚਵੰਜਾ ਨੀ।
ਹੁਣ ਮੈਂ ਚੋਰ ਹਾਂ ਜੀ, ਕਿਸੇ ਵੀ ਚੀਜ਼ ਦਾ ਮੈਂ ਚੋਰ ਹਾਂ, ਮੇਰੇ ਤੇ ਪਰਚਾ ਪਾਊ, ਮੈਨੂੰ ਫੜੂ ਸਰਕਾਰ, ਜਦੋਂ ਮੈਂ ਕਿਸੇ ਚੋਰ ਹਾਂ ਫਿਰ ਮੈਨੂੰ ਫਾਂਸੀ ਦੇਵੇ ਸਰਕਾਰ। ਉਹਦੇ ਮਗਰ ਅਸੀਂ ਤੁਰਨਾ ਨਹੀਂ, ਅਸੀਂ ਤਾਂ ਆਪਦੇ ਹੱਕ ਲੈਣੇ ਆ। ਨਰਮੇ ਦੇ ਬੀਜ ਚੰਗੇ ਸਾਨੂੰ ਘਰ ਦੇ ਬੀਜ ਤਿਆਰ ਹੋਣ। ਪਹਿਲਾਂ ਸਾਨੂੰ ਘਰ ਦੇ ਬੀਜ ਤਿਆਰ ਹੁੰਦੇ, ਸਾਨੂੰ ਕੁਛ ਨਾ ਕੁਛ ਬਚਦਾ ਸੀ। ਹੁਣ ਜਿੱਦੇ ਦਾ ਸਾਨੂੰ ਇਸ ਇਹ 'ਚ ਵਾੜਿਆ ਗਿਆ ਸਿਆਸਤ 'ਚ, ਉਦੋਂ ਦਾ ਸਾਡੀ ਬਰਬਾਦੀ ਹੋ ਗਈ।
ਧੂੜਾ ਪੱਟਦਾ ਜਾਵੇ ਨਹੀਂ ਫਿਰ ਕਿੱਧਰ ਜ਼ੋਰ ਚੰਨਾ, ਧੂੜਾ ਪੱਟਦਾ ਜਾਵੇ ਨਹੀਂ ਫਿਰ ਕਿੱਧਰ ਜ਼ੋਰ ਚੰਨਾ, ਮੈਂ ਤਾਂ ਤੈਨੂੰ ਕਹਿ ਲੈ ਲੈ ਸੱਤੀ ਹੋਰ ਚੰਨਾ, ਮੈਂ ਤਾਂ ਤੈਨੂੰ ਕਹਿ ਲੈ ਲੈ ਲੀਲਾ ਹੋਰ ਚੰਨਾ, ਜਾਵੇਂਗਾ ਮਿਲ ਕੇ ਤੂੰ ਕਰਜੇ ਲਿਆਵੇਂਗਾ, ਦੱਸ ਦੇ ਮੈਨੂੰ ਨਵਾਂ ਟਰੈਕਟਰ ਕਿਹੜਾ ਲਿਆਵੇਂਗਾ,
ਪਹਿਲਾਂ ਜੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਮਹਾਰਾਜ ਨੇ ਕੀ ਆਖਿਆ, ਸਾਨੂੰ ਇਹ ਗੱਲ ਸਮਝਾਈ ਹੋਈ ਹੈ, ਅੰਮ੍ਰਿਤ ਛਕਾਉਣ ਵੇਲੇ ਇਹ ਗੱਲ ਸਮਝਾਉਂਦੇ ਨੇ ਵੀ ਸਿਆਸਤ ਪਿੱਛੇ ਹੋਣੀ ਚਾਹੀਦੀ ਹੈ। ਅੱਜ ਅਸੀਂ ਲੋਕਾਂ ਨੇ ਸਿਆਸਤ ਧਰਮ ਦੇ ਵਿੱਚ ਮੂਹਰੇ ਰੱਖ ਲਈ, ਧਰਮ ਦੇ ਮੂਹਰੇ ਸਿਆਸਤ ਮੂਹਰੇ ਰੱਖ ਲਈ ਤੇ ਧਰਮ ਪਿੱਛੇ ਸਿੱਟਤਾ।
ਲੱਗਦਾ ਗੱਲ ਸਾਨੂੰ ਜਾਤ ਪਾਤ ਤੇ ਧਰਮਾਂ ਤੇ ਵੰਡਿਆ ਜਾ ਰਿਹਾ ਲੀਡਰਾਂ ਨੂੰ?
ਹਾਂਜੀ, ਬਿਲਕੁਲ ਬਿਲਕੁਲ ਬਣਦੇ ਆ। ਇਹ ਸਿਆਸੀ ਲੋਕ ਪਿੰਡਾਂ 'ਚ ਹੀ ਹਜੇ ਖੜ੍ਹੇ ਆ, ਮੁੱਛਾਂ ਚੱਕਦੇ ਆ, ਉਹ ਸਾਨੂੰ ਪਾੜਦੇ ਆ, ਮਤਲਬ ਵੀ ਧਰਨਿਆਂ ਕਰਨੀਆਂ ਤੋੜਨਾ ਚਾਹੁੰਦੇ ਆ ਵੀ ਇਹ ਤੁਸੀਂ ਰਾਹ ਨਾ ਫੜੋ, ਇੱਧਰ ਆ ਜਾਓ, ਤੁਹਾਨੂੰ ਪੰਜ ਦਸ ਲੱਖ ਰੁਪਈਆ ਦਵਾ ਦਿੰਦੇ ਹਾਂ।
ਉਹ ਮਾਰ ਹੁਕਾਰਾ ਫੋੜ ਬੈਠਦੇ ਧਰਤੀ ਵਿੱਚ
ਸਾਡੇ ਨਾਲ ਦਿੱਲੀ ਇਸ ਲੋਟ ਹੋਈ ਹੈ ਜੀ, ਦਿੱਲੀ ਸਾਡਾ
ਹੂੰ
ਕੁੜੇ, ਮਾਰ ਹੁਕਾਰਾ ਫੋੜ ਬੈਠਦੇ ਧਰਤੀ ਵਿੱਚ ਕੁੜੇ, ਮਾੜੇ ਮੋਟੇ ਗਿੱਲੇ ਵਿੱਚ ਦੀ ਕੱਢੇ ਸਲਿੱਪ ਕੁੜੇ, ਉਹ ਮਾੜੇ ਮੋਟੇ ਗਿੱਲੇ ਵਿੱਚ ਦੀ ਕੱਢੇ ਸਲਿੱਪ ਕੁੜੇ, ਜ਼ਮੀਨ ਆਪਣੀ ਕੌਣ ਉਸ ਨੇ ਲਾਉਣਾ ਡੰਗਾ ਨੀ, ਜ਼ਮੀਨ ਆਪਣੀ ਕੌਣ ਉਸ ਨੇ ਲਾਉਣਾ ਡੰਗਾ ਨੀ, ਲਾਲ ਟਮਾਟਰੀ ਲਿਆਉਂਗਾ ਅੱਠ ਸੌ ਪਚਵੰਜਾ ਨੀ, ਲਾਲ ਟਮਾਟਰੀ ਲੈ ਆਉਣਾ ਅੱਠ ਸੌ ਪਚਵੰਜਾ ਨੀ।
ਮੋਰਚਾ ਬਿਲਕੁਲ ਕੋਨੇ 'ਤੇ ਵਗ ਗਿਆ ਸੀ, ਫਤਿਹ 'ਚ ਵਗ ਗਿਆ ਸੀ, ਸਾਡਾ ਉੱਥੇ ਹੀ ਫਰਕ ਪੈ ਗਿਆ ਜਦੋਂ ਸਾਨੂੰ ਪਾੜਤਾ ਸਿਆਸਤ, ਸਾਨੂੰ ਸਿਆਸਤ 'ਚ ਪਾੜਤਾ, ਦੋ ਚਾਰ ਬੰਦਿਆਂ ਨੂੰ ਸਿਆਸਤ ਹੁੰਦੀ ਹੈ। ਅੱਜ ਮੈਂ ਲਾ ਲਓ ਜੀ, ਮੈਂ ਮੁੱਖ ਮੰਤਰੀ ਨੂੰ ਵੱਧ ਮੇਰੀ ਚੜ੍ਹ ਹੈ, ਮੈਨੂੰ ਸਿਆਸਤ 'ਚ ਆ ਕੇ ਮੈਨੂੰ ਕਹਿ ਕਹਿਣ ਵੋਟਾਂ 'ਚ ਖੜਾ ਹੋ ਜਾ, ਫਿਰ ਕਿੰਨੀ ਵੱਡੀ ਬੇਅਬਦੀ ਹੁੰਦੀ ਹੈ ਜੀ, ਸਾਰੀ ਪਾਰਟੀ ਖਤਮ ਹੋ ਜਾਂਦੀ ਹੈ। ਇਸੇ ਕਰਕੇ ਸਾਨੂੰ ਸਿਆਸਤ 'ਚ ਵੰਡ ਕੇ ਸਾਡਾ ਬਹੁਤ ਨੁਕਸਾਨ ਹੋ ਰਿਹਾ ਜੀ। ਇਹ ਬਿਲਕੁਲ ਜੀ ਜਿਹੜਾ ਇਹ ਕਰਦੀਆਂ ਸਰਕਾਰਾਂ ਕਰਦੀਆਂ, ਆਪਦੇ ਆਪ ਕਰਦੀਆਂ ਜੀ। ਅੱਜ ਸਰਕਾਰ ਮੋਦੀ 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 ਜੋ ਕੁਛ ਕਰਦਾ ਮੋਦੀ ਕਰਦਾ, ਭਗਵੰਤ ਮਾਨ ਤਾਂ ਸੰਨ ਵਿਚਾਲੇ ਜਿਵੇਂ ਆਪਾਂ ਕੋਈ ਬੰਦਾ ਫਸਾ ਦੇਣਾ ਜਿੱਤ ਗਿਆ, ਇਹਦੀ ਭੋਰਾ ਨਹੀਂ ਚੱਲਦੀ।
ਇੱਕ ਟਰੈਕਟਰ ਦਿੱਤਾ ਆਉਂਦਾ ਖੜੇ ਹਜ਼ਾਰਾਂ ਵੇ, ਇੱਕ ਟਰੈਕਟਰ ਦਿੱਤਾ ਆਉਂਦਾ ਖੜੇ ਹਜ਼ਾਰਾਂ ਵੇ, ਆਪਣੇ ਕੰਮ ਨੂੰ ਵਧੀਆ ਲਿਆ ਪੰਤਾਲੀ ਗਿਆਰਾਂ ਵੇ, ਉਹ ਨਾ
ਡੀ ਸੀ ਆ ਬੈਠਾ, ਡੀ ਸੀ ਨੂੰ ਪੁੱਛ ਲਓ ਜੇ ਇਹਦੀ ਕੋਈ ਸੁਣਦਾ ਹੋਵੇ। ਜੋ ਕੁਛ ਉਹਨੇ ਲਿਖਤਾ ਮੋਦੀ ਨੇ ਉਹ ਚੱਲੂਗੀ। ਘਰ ਘਰ ਇੰਨਾ ਨਸ਼ਾ ਜੀ ਹੱਦੋਂ ਬੇਹੱਦ। ਜੇ ਥਾਣੇਦਾਰ ਨੂੰ ਕਹਿੰਦੇ ਵੀ ਫੜ ਲੈ ਭਾਈ, ਆਖੂ ਫੜ ਲਾਂਗੇ, ਵਗ ਜਾਂਗੇ, ਟਾਈਮ ਤੇ ਜਾਂਦੇ ਨਹੀਂ। ਹੁਣ ਸਾਡੇ ਪਿੰਡ ਚੋਰੀਆਂ ਹੋ ਗਈਆਂ, ਦੋ ਤਿੰਨ ਪਸ਼ੂ ਖੁੱਲ੍ਹ ਗਏ। ਅਸੀਂ ਰਾਇ ਕਰਕੇ ਆਖਿਆ ਵੀ ਪਹਿਰਾ ਲਾ ਲਿਆ ਕਰੋ, ਲੋਕਾਂ ਨੇ ਕੰਨਾਂ ਨਾਲ ਲਾਇਆ ਜੀ। ਜਦੋਂ ਕੰਨਾਂ ਨਾਲ ਲਾਇਆ ਜੀ, ਫਿਰ ਅਸੀਂ ਕਹਿਤਾ ਵੀ ਚੱਲ ਤੁਹਾਡੀ ਮਰਜ਼ੀ ਹੈ। ਫਿਰ ਜਦੋਂ ਥਾਣੇ 'ਚ ਗਏ, ਉਹ ਕਹਿੰਦਾ ਮੈਂ ਹੁਣ ਫੜਾਂ ਕਿਹਨੂੰ, ਜੇ ਕੋਈ ਪਹਿਰਾ ਤਾਂ ਤੁਹਾਡਾ ਕੋਈ ਲਾਉਂਦਾ ਨਹੀਂ। ਇਹ ਸਾਰੀਆਂ ਸਰਕਾਰ ਕਰਾ ਰਹੀ ਹੈ। ਜਿਹੜੀ ਸਿਆਸਤ ਹੈ, ਸਿਆਸਤ ਮੂਹਰੇ ਰੱਖ ਲਈ, ਧਰਮ ਲੋਕਾਂ ਨੇ ਪਿੱਛੇ ਸਿੱਟਤਾ ਜੀ। ਬਾਕੀ ਜੋ ਕੁਛ ਕਰਦੀ ਹੈ ਕੁਦਰਤ ਹੈ, ਕੁਦਰਤ ਨੂੰ ਛੱਡ ਕੇ ਛੇੜਖਾਨੀ ਮਨੁੱਖ ਹਰੇਕ ਚੀਜ਼ ਨਾਲ ਇੰਨੀ ਹੋ ਗਈ ਜੀ, ਬੇਹੱਦੋਂ ਹੱਦੋਂ ਬੇਹੱਦੀ ਹੋ ਗਈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।